ਮੇਰੀ ਨਾ ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ, ਇਹਨਾਂ ਨੂੰ ਇੱਕ ਸਲਾਹ ਵਾ ਕਿ ਜਿਹੜੀਆਂ ਤੁਸੀਂ ਆਪਣੇ ਦਫ਼ਤਰਾਂ 'ਚ ਪਿੱਛੇ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਟੰਗੀਆਂ ਨੇ, ਚਲੋ ਸ਼ਹੀਦ ਭਗਤ ਸਿੰਘ ਜੀ ਦੀਆਂ ਵੀ ਟੰਗੀਆਂ ਨੇ, ਪਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਹਾਨੂੰ ਲਾਹ ਦੇਣੀਆਂ ਚਾਹੀਦੀਆਂ ਨੇ। ਉਹਨਾਂ ਦਾ ਜਿੰਨਾ ਤੁਸੀਂ ਅਪਮਾਨ ਕਰ ਰਹੇ ਹੋ, ਜਿੰਨਾ ਤੁਸੀਂ ਉਹਨਾਂ ਦੇ ਸੰਵਿਧਾਨ ਨੂੰ ਤੇ ਅਸੂਲਾਂ ਨੂੰ ਛਿੱਕੇ ਤੇ ਟੰਗ ਰਹੇ ਹੋ, ਸ਼ਾਇਦ ਕਿਤੇ ਭਾਰਤ ਦੇਸ਼ ਵਿੱਚ ਕੋਈ ਸਰਕਾਰ ਐਵੇਂ ਕਰਦੀ ਹੋਵੇਗੀ। ਅੱਜ ਮੈਂ ਤੁਹਾਡੇ ਨਾਲ ਮਸਲਾ ਡਿਸਕਸ ਕਰਨਾ ਨਗਰ ਪੰਚਾਇਤ ਨਡਾਲਾ, ਜੋ ਸਾਡਾ ਹੱਬ ਹੈ ਭੁਲੱਥ ਹਲਕੇ ਦਾ, ਜੋ ਅਸੀਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਇਸ ਨਗਰ ਪੰਚਾਇਤ ਨੂੰ ਲੋਕਾਂ ਦੀ ਇਮਦਾਦ ਦੇ ਨਾਲ ਮੌਕੇ ਦੀ ਸਰਕਾਰ ਦੇ ਸਾਰੀਆਂ ਰੁਕਾਵਟਾਂ ਦੇ ਬਾਵਜੂਦ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸ਼ਾਨ ਨਾਲ ਜਿੱਤਿਆ। ਇਸ ਵਕਤ ਮੇਰੇ ਨਾਲ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਇਲੈਕਟ ਨੇ ਸਰਦਾਰ ਅਵਤਾਰ ਸਿੰਘ ਵਾਲੀਆ, ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਜੀ ਉਹ ਪ੍ਰਧਾਨ ਨੇ ਨਗਰ ਪੰਚਾਇਤ ਨਡਾਲਾ ਦੇ, ਡਾਕਟਰ ਸੰਦੀਪ ਪਸਰੀਚਾ ਜੋ ਮੀਤ ਪ੍ਰਧਾਨ ਨੇ, ਤੇ ਨਾਲ ਸਾਰੇ ਕਾਉਂਸਲਰਸ, ਪਤਵੰਤੇ ਸੱਜਣ, ਨਾਮ ਲੈਂਦਾ ਫਿਰ ਲੰਬਾ ਲੱਗਦਾ, ਪਿੰਡ ਦੇ ਕੁਝ ਹੋਰ ਪਤਵੰਤੇ ਵੀ ਸੱਜਣ ਨੇ। ਪਹਿਲਾਂ ਮੈਂ ਜਿਹੜੀ ਗੱਲ ਕਹਿ ਰਿਹਾ ਗੈਰ ਸੰਵਿਧਾਨਿਕ ਕੰਮਕਾਰ ਭਗਵੰਤ ਮਾਨ ਦੀ ਸਰਕਾਰ ਬਾਰੇ, ਉਹ ਕੀ ਆ, ਇੱਧਰ ਹੁਣ ਮੇਰੇ ਕੋਲ ਲਾਗੇ ਆਣ ਕੇ ਧਿਆਨ ਨਾਲ ਗੱਲ ਸੁਣੋ। ਮੇਰੇ ਕੋਲ ਵੈਸੇ ਹਾਈ ਕੋਰਟ ਦਾ ਆਰਡਰ ਮੈਂ ਤੁਹਾਨੂੰ ਦਿਖਾਉਣਾ ਹੁਣੇ। ਇਹ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀ ਆਮ ਚੋਣ ਹੋਈ ਕਾਉਂਸਲਰ ਚੁਣਨ ਦੀ, ਇਹ 21 ਦਸੰਬਰ 2024 ਦੀ ਹੋਈ ਹੋਈ ਆ। ਜਾਣੀ ਭਾਵ ਕਿ ਇਸ ਇਲੈਕਸ਼ਨ ਕੰਪਲੀਟ ਹੋਈ ਨੂੰ 7 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, 7 ਮਹੀਨੇ। ਔਰ ਉਸ ਤੋਂ ਬਾਅਦ ਤਿੰਨ ਵਾਰ, ਕਿਉਂਕਿ ਸਾਡਾ ਪ੍ਰਧਾਨ ਬਣਦਾ, ਸਾਡੇ ਕੋਲ ਕਾਉਂਸਲਰਸ ਦੀ ਨਫਰੀ ਜਿਹੜੀ ਮੈਜੋਰਿਟੀ ਸੀ ਕਲੀਅਰ ਕੱਟ, ਇਹਨਾਂ ਨੇ ਕਈ ਪੰਗੇ ਪਾਏ। ਆ ਡਾਕਟਰ ਗੁਰਪ੍ਰੀਤ ਸਿੰਘ ਵਾਲੀਆ ਜੀ ਖੜੇ, ਇਹਨਾਂ ਦਾ ਪੈਲਸ, ਇਹ ਕਾਉਂਸਲਰ ਨੇ, ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ, ਇਹਨਾਂ ਦਾ ਜਿਹੜਾ ਵੈਡਿੰਗ ਵਿਲਾ ਪੈਲਸ, ਉਹਨੂੰ ਅਸੀਂ ਤਾਲੇ ਲਾਤੇ, ਸੀਲ ਕਰ ਦਿਆਂਗੇ, ਢਾਹ ਦਿਆਂਗੇ। ਇੰਦਰਜੀਤ ਸਿੰਘ ਕਿੱਥੇ ਸਾਡੇ ਆ ਖੱਕ ਸਾਹਿਬ, ਇਹਨਾਂ ਦੇ ਪਿਤਾ ਜੀ ਕਾਉਂਸਲਰ ਨੇ, ਤੇਰੇ ਅਖੇ ਤੇ ਪਰਚਾ ਦਰਜ ਕਰ ਦਿਆਂਗੇ, ਤੂੰ ਫਲਾਨਾ, ਤੇਰੀ ਜ਼ਮੀਨ ਵਿੱਚ ਨੁਕਸ ਆ। ਇਹਨਾਂ ਦੇ ਪ੍ਰਧਾਨ ਸਾਹਿਬ ਦੇ ਭੱਠੇ ਨੇ, ਕਦੀ ਉਹਨਾਂ ਤੇ ਡਾਕਾ, ਕਦੀ ਉਹਨਾਂ ਦੇ ਉੱਤੇ ਰੇਡ। ਇਹਨਾਂ ਗੱਲਾਂ ਦੇ ਬਾਵਜੂਦ ਸਾਡੇ ਕਾਉਂਸਲਰ ਜਿਹੜੇ ਸਾਡੀ ਪਾਰਟੀ ਦੇ ਨੇ, ਮੇਰੇ ਨਾਲ ਜੁੜੇ ਹੋਏ ਸੀਗੇ, ਟਸ ਤੋਂ ਮਸ ਨਹੀਂ ਹੋਏ। ਔਰ ਇਹਨਾਂ ਨੂੰ ਅਖੀਰ ਇੱਕ ਵਾਰੀ ਪੋਸਟਪੋਨ, ਦੋ ਵਾਰੀ ਪੋਸਟਪੋਨ, ਤੀਜੀ ਵਾਰੀ ਇਲੈਕਸ਼ਨ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਚੋਣ ਜਿੱਤ ਗਏ। ਇਹ ਗੱਲ ਹੈਗੀ ਆ 10 ਫੈਬਰੂਰੀ 2025। ਹੁਣ ਇਸ ਗੱਲ ਨੂੰ ਵੀ 6 ਮਹੀਨੇ ਹੋ ਗਏ। ਹਾਈ ਕੋਰਟ ਨੇ ਸਾਡੀ ਚੋਣ ਕਰਾਈ ਆ, ਸਾਰੇ ਸਤਿਕਾਰਯੋਗ ਕਾਉਂਸਲਰਸ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਇਲੈਕਸ਼ਨ ਜਿੱਤ ਗਏ। ਹੁਣ ਪਿਛਲੇ 6 ਮਹੀਨਿਆਂ ਤੋਂ ਨਗਰ ਪੰਚਾਇਤ ਨਡਾਲੇ ਦਾ ਚਾਰਜ ਨਹੀਂ ਲੈਣ ਦੇ ਰਹੇ ਜੀ। ਪ੍ਰਧਾਨ ਨੂੰ ਤੇ ਮੀਤ ਪ੍ਰਧਾਨ ਨੂੰ ਚਾਰਜ ਹੀ ਨਹੀਂ ਦਿੱਤਾ ਜਾ ਰਿਹਾ। ਮਤਲਬ 6 ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਚੱਲ ਰਿਹਾ ਨਡਾਲੇ ਦੇ ਵਿੱਚ। ਜਿੰਨਾ ਵੀ ਸੋ ਕਾਲਡ ਵਿਕਾਸ ਦਾ ਕੰਮ ਨਡਾਲੇ 'ਚ ਕਰ ਰਹੇ ਨੇ, ਉਹ ਸਾਰਾ ਫਰਾਡ ਆ, ਉਹ ਫੁੱਲ ਆਫ ਕਰਪਸ਼ਨ ਆ ਔਰ ਫੁੱਲ ਆਫ ਡੈਫੀਸ਼ੀਐਂਸੀਜ਼ ਆ। ਉਹ ਮੈਂ ਤੁਹਾਨੂੰ ਸਾਰਾ ਮੌਕੇ ਤੇ ਦਿਖਾਉਣਾ ਵੀ ਆ। ਤੇ ਫਿਰ ਇਹ ਹਾਈ ਕੋਰਟ ਗਏ। ਫਿਰ ਆਹ ਡੇਟ ਦੇਖੋ ਇੱਥੇ ਇੱਕ ਵਾਰੀ ਆ ਹੁਣ ਕਿ ਸਾਨੂੰ ਚਾਰਜ ਮਿਲਣਾ ਚਾਹੀਦਾ। ਇਹ ਹਾਈ ਕੋਰਟ ਦੇ ਕਿਹੜੀ ਡੇਟ ਦਾ ਹੁਕਮ ਹੈ, ਜਰਾ ਨੋਟ ਕਰਿਓ। ਇਹ ਹੁਕਮ ਹੈਗਾ ਵਾ 24/7/2025 ਦਾ। ਔਰ ਹਾਈ ਕੋਰਟ ਨੇ ਕੀ ਕਿਹਾ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ, ਸੁਣੋ ਜਰਾ, ਪੜੋ, ਮੈਂ ਪੜਦਾ ਤੁਹਾਨੂੰ, ਮੈਂ ਦਿਖਾ ਦਿੰਨਾ, ਪੜ੍ਹ ਮੈਂ ਤੁਹਾਨੂੰ ਦਿੰਨਾ ਵਾ। ਆ ਜਸਟਿਸ ਹਰੀਸ਼ ਬੰਗੜ ਦੇ ਕੋਰਟ ਵਿੱਚ ਫੈਸਲਾ ਹੋਇਆ ਆ ਹੁਣੇ 24/7/2025 ਨੂੰ। ਹਾਈ ਕੋਰਟ ਕਹਿ ਰਿਹਾ ਵਾ, ਹਰਸ਼ ਬੰਗੜ ਜੀ ਦਾ ਕੋਰਟ ਹੈ, ਜਸਟਿਸ ਹਰਸ਼ ਬੰਗੜ ਜੀ ਦਾ। ਲਰਨਡ ਕਾਉਂਸਲ ਫਾਰ ਪਿਟੀਸ਼ਨਰ, ਯਾਨੀ ਕਿ ਅਸੀਂ, in view of the stand taken by learned counsel for respondent 2 ਤੋਂ 5, ਯਾਨੀ ਕਿ ਸਰਕਾਰ, submits that the petitioner shall approach the office of Nagar Panchayat Nadala, ਯਾਨੀ ਕਿ ਇੱਥੇ ਨਡਾਲੇ ਦੇ ਦਫ਼ਤਰ 'ਚ ਇਹਨਾਂ ਨੇ ਇਹ ਆਰਡਰ ਦਿੱਤਿਆਂ ਨੂੰ 10 ਦਿਨ ਹੋ ਗਏ ਨੇ, within a period of 7 days from today, 24/7 ਤੋਂ 7 ਦਿਨਾਂ 'ਚ ਇਹਨਾਂ ਨੂੰ to assume charge and perform duties of the president of Nagar Panchayat Nadala। ਮਤਲਬ ਕਿ ਹਾਈ ਕੋਰਟ ਦੇ ਹੁਕਮਾਂ ਨੂੰ ਕਿਵੇਂ ਛਿੱਕੇ ਤੇ ਟੰਗਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। 24/7 ਦੇ ਆਰਡਰ ਤੋਂ ਬਾਅਦ ਅੱਜ ਕੀ ਡੇਟ ਹੋ ਗਈ ਜੀ? 4 ਅਗਸਤ, ਯਾਨੀ ਕਿ 10 ਦਿਨ ਤੋਂ ਉੱਤੇ ਇਹਨਾਂ ਨੂੰ ਹਾਈ ਕੋਰਟ ਦੀ ਕੋਈ ਪਰਵਾਹ ਨਹੀਂ ਗੀ। ਅੱਛਾ, ਅਸੀਂ ਜਾਵਾਂਗੇ ਅਸੀਂ ਸ਼ਾਰਟਲੀ ਕੰਟੈਂਪਟ ਪ੍ਰੋਸੀਡਿੰਗਸ ਕਿ ਤੁਸੀਂ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਤੇ ਹਾਈ ਕੋਰਟ ਦੀ ਮਾਣਹਾਨੀ ਕੀਤੀ ਆ। ਅਸੀਂ ਹਾਈ ਕੋਰਟ ਵਿੱਚ ਜਾ ਕੇ ਕੰਟੈਂਪਟ ਪਾਵਾਂਗੇ। ਪਰ ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਿਖਾਇਆ ਸੀਗਾ ਕਿ ਪਹਿਲੀ ਗੱਲ ਚੋਣਾਂ ਹੀ ਨਾ ਹੋਣ ਦਿਓ ਪ੍ਰਧਾਨ ਦੀਆਂ, ਜੇ ਹੋ ਜਾਵੇ ਤਾਂ ਜਿੱਤਣ ਨਾ ਦਿਓ, ਉਹਨਾਂ ਦੇ ਪਰਚੇ ਦਰਜ ਕਰ ਦਿਓ, ਉਹਨਾਂ ਦੇ ਪੈਲੇਸ ਸੀਲ ਕਰ ਦਿਓ, ਤੇ ਜੇ ਜਿੱਤ ਜਾਣ ਤੇ ਮੁੜ ਕੇ ਉਹਨਾਂ ਨੂੰ ਚਾਰਜ ਹੀ ਨਾ ਦਿਓ? ਹੁਣ ਚਾਰਜ ਨਾ ਮਿਲਣ ਦੀ ਸ਼ਕਲ ਵਿੱਚ ਕੀ ਨੁਕਸਾਨ ਹੋ ਰਿਹਾ ਨਡਾਲੇ ਦੀ ਨਗਰ ਪੰਚਾਇਤ ਦਾ, ਉਹ ਤੁਹਾਨੂੰ ਸੁਣਾਉਣਾ। ਪਹਿਲੀ ਗੱਲ ਤਾਂ ਜਿਹੜਾ ਇੱਥੇ ਈਓ ਸੀ ਰਣਦੀਪ ਵੜੈਚ, ਬਹੁਤ ਇਲਜ਼ਾਮ ਸੀ ਉਹਦੇ ਤੇ। 6 ਨਗਰ ਪੰਚਾਇਤਾਂ ਦਾ ਉਹਨੂੰ ਜੰਡਿਆਲਾ ਸਮੇਤ ਚਾਰਜ ਦਿੱਤਾ ਸੀ, ਨਡਾਲੇ ਦੇ ਸਮੇਤ। ਔਰ ਇਲੈਕਸ਼ਨ ਜਿਹੜੀ ਸੀਗੀ ਲੁਧਿਆਣੇ ਵੈਸਟ ਦੀ, ਉੱਥੇ ਫੜਿਆ ਗਿਆ ਕੈਂਪੇਨਿੰਗ ਕਰਦਾ ਝਾੜੂ ਬੋਕਰ ਪਾਰਟੀ ਦੇ ਨਾਲ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਖਿਲਾਫ ਡਾਇਰੈਕਸ਼ਨਸ ਦਿੱਤੀਆਂ ਕਿ ਇਸ ਆਦਮੀ ਦੇ ਖਿਲਾਫ ਬਣਦੀ ਪ੍ਰੋਪਰ ਗਵਰਨਮੈਂਟ ਰੂਲਸ ਮੁਤਾਬਕ ਕਾਰਵਾਈ ਕੀਤੀ ਜਾਵੇ। ਚਲੋ ਬਚਾਈ ਜਾਣ ਉਹਨੂੰ ਜੋ ਮਰਜ਼ੀ, ਚਾਰਜ ਸ਼ੀਟ ਕਰਨਾ ਪਿਆ ਮਹਿਕਮੇ ਨੂੰ। ਰਣਦੀਪ ਵੜੈਚ ਨੂੰ ਚਾਰਜ ਸ਼ੀਟ ਕਰਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਤੇ। ਤੇ ਜਿੱਦਣ ਹਾਈ ਕੋਰਟ ਦਾ ਆਰਡਰ ਆਉਣਾ ਸੀਗਾ, ਇੱਕ ਦਿਨ ਪਹਿਲਾਂ ਉਹ ਤੋਂ ਚਾਰਜ ਖੋਹ ਲਿਆ।
ਦੱਸਣ ਲਈ ਕਿ ਸਾਡੇ ਕੋਲ ਤਾਂ ਹੁਣ ਈਓ ਹੈ ਨਹੀਂਗਾ। ਕੱਲਾ ਈਓ ਨੇ ਚਾਰਜ ਨਹੀਂ ਹੈਂਡਓਵਰ ਕਰਨਾ। I have spoken. ਮੈਂ ਅੱਜ ਸਵੇਰੇ ਤੇਜਵੀਰ ਸਿੰਘ, ਜਿਹੜੇ Additional Chief Secretary Local Government, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ 2 ਦਿਨ ਪਹਿਲਾਂ ਮੈਂ ਮਿਸਿਸ ਦੀਪਤੀ, ਉਹਨਾਂ ਦਾ ਨਾਮ ਪੂਰਾ ਭੁੱਲ ਰਿਹਾ, ਦੀਪਤੀ ਉੱਪਲ, ਉਹ ਅੱਜ ਕੱਲ ਡਾਇਰੈਕਟਰ ਦਾ ਲੋਕਲ ਗਵਰਨਮੈਂਟ ਦਾ ਚਾਰਜ, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ 3-4 ਦਿਨ ਪਹਿਲਾਂ ਡੀਸੀ ਕਪੂਰਥਲਾ ਦੇ ਨਾਲ ਅਮਿਤ ਪੰਚਾਲ, ਉਹਨਾਂ ਨਾਲ ਗੱਲ ਕੀਤੀ। ਉਹ ਸਾਰੇ ਵਿਚਾਰੇ ਮਜਬੂਰੀ ਦੱਸਦੇ ਨੇ ਕਿ ਆ ਸਾਡੇ ਹੱਥ ਬੰਨੇ ਨੇ ਜੀ, ਸਰਕਾਰ ਦੇ ਉਤੋਂ ਹੁਕਮ ਹੈ। ਹੁਕਮ ਇਸ ਲਈ ਹੋਣਾ ਚਾਹੀਦਾ ਕਿ ਤੁਸੀਂ ਚੁਣੇ ਹੋਏ ਬੰਦਿਆਂ ਨੂੰ ਆਪਣਾ ਕੰਮ ਹੀ ਨਾ ਕਰਨ ਦਿਓ।